ਖੇਤਾਂ ਦੇ ਵਿੱਚ ਬਿਜਲੀ ਦੀ ਸਮੱਸਿਆ ਨੂੰ ਲੈ ਕੇ ਭਗਵੰਤ ਮਾਨ ਜੋ ਮੁੱਖ ਮੰਤਰੀ ਨੇ ਪੰਜਾਬ ਦੇ, ਵੱਡਾ ਬਿਆਨ ਦੇ ਦਿੰਦੇ ਆ ਤੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਂਦਾ ਉਹ ਬਿਆਨ। ਕਿਸ ਤਰੀਕੇ ਦੇ ਨਾਲ? ਕਿਉਂਕਿ ਉਹਨਾਂ ਨੇ ਗੱਲਾਂ ਗੱਲਾਂ ਦੇ ਵਿੱਚ, ਹਾਸੇ ਹਾਸੇ ਦੇ ਵਿੱਚ ਜਿਹੜਾ ਸਮਝਾ ਦਿੱਤਾ ਟੈਕਨੀਕਲ ਤਰੀਕੇ ਦੇ ਨਾਲ ਵੀ ਜਿਹੜੀ ਪੰਜਾਬੀ ਭਾਸ਼ਾ ਦੇ ਵਿੱਚ ਜਦੋਂ ਬਿਜਲੀ ਕੱਟਾਂ ਬਾਰੇ ਚਰਚਾ ਕੀਤੀ ਹੈ ਨਾ, ਸੁਣ ਕੇ ਤੁਹਾਨੂੰ ਵੀ ਹਾਸਾ ਵੀ ਆਏਗਾ ਤੇ ਕੁਝ ਹੱਲ ਵੀ ਕੱਢ ਲਿਆ ਕਿ ਉਹ ਬਿਜਲੀ ਜਿਹੜੀ ਹੈ ਕਿਸ ਤਰੀਕੇ ਦੇ ਨਾਲ ਕਿਸਾਨਾਂ ਨੂੰ ਦਿੱਤੀ ਜਾ ਸਕਦੀ ਹੈ ਤੇ ਸਹੀ ਵੰਡ ਜਿਹੜੀ ਹੈ ਬਿਜਲੀ ਦੀ ਉਹ ਕਿਵੇਂ ਹੋ ਸਕਦੀ ਹੈ। ਪਹਿਲਾਂ ਵੀਡੀਓ ਦੇਖਦੇ ਹਾਂ, ਵੀਡੀਓ ਸੁਣ ਕੇ ਨਾ ਦੱਬ ਕੇ ਸ਼ੇਅਰ ਕਰਿਓ ਕਿ ਜਦੋਂ ਭਗਵੰਤ ਮਾਨ ਬੋਲਦੇ ਆ ਤਾਂ ਕੁਝ ਵੱਖਰਾ ਹੀ ਕਰ ਦਿੰਦੇ ਆ ਤੇ ਕੁਝ ਲੋਕਾਂ ਨੂੰ ਹੈਰਾਨ ਵੀ ਕਰ ਦਿੰਦੇ ਆ, ਹਿਲਾ ਕੇ ਰੱਖ ਦਿੰਦੇ ਆ। ਆਓ ਸੁਣਦੇ ਆ ਪੂਰੀ ਵੀਡੀਓ ਵੀ ਕੀ ਕਿਹਾ ਭਗਵੰਤ ਮਾਨ ਨੇ। ਆਹ ਦੇਖੋ ਤੁਸੀਂ।
ਬਿਜਲੀ ਖੇਤਾਂ 'ਚ। ਮੈਂ ਉਹਨਾਂ ਨੂੰ ਬੁਲਾਇਆ ਅਫਸਰਾਂ ਨੂੰ, ਮੈਂ ਕਿਹਾ ਵੀ ਤੁਹਾਨੂੰ ਕਿਹਨੇ ਕਹਿਤਾ ਇਹ ਵੀ ਅੱਠ ਘੰਟਿਆਂ 'ਚ ਜਿਹੜੀ ਜੀਰੀ ਹੈ ਉਹਨੂੰ ਪਾਣੀ ਲੱਗ ਜਾਂਦਾ ਬਸ? ਕਹਿੰਦੇ ਜੀ ਕਿਆ ਮਤਲਬ? ਮੈਂ ਕਿਹਾ ਵੀ ਅੱਠ ਘੰਟੇ ਕਿਹਨੇ ਬਣਾਏ ਨੇ ਇਹ ਵੀ ਅੱਠ ਘੰਟਿਆਂ 'ਚ ਰਮ ਜਾਂਦੀ ਹੈ?
ਅੰਦਾਜ਼ਾ ਦੇ ਅੰਦਾਜ਼ ਦੇਖੋ ਤੁਸੀਂ ਕਿਸ ਤਰੀਕੇ ਨਾਲ ਸਮਝਾਉਂਦੇ ਆ ਨਾ ਗੱਲ ਨੂੰ।
ਸਾਢੇ ਅੱਠ ਕਿਉਂ ਨਹੀਂ ਕਰਿਆ, ਸਾਢੇ ਸੱਤ ਕਿਉਂ ਨਹੀਂ ਕਰਿਆ? ਕਹਿੰਦੇ ਜੀ ये सेक्रेटरी लेवल की मीटिंग में फैसला हुआ था, सेक्रेटरी लेवल पे मीटिंग हुई थी। अच्छा, मैं कभी नक्का लेवल पे मीटिंग हुई है? कहते ये क्या होता है, ये क्या होता है नाका लेवल? मैं कहा नाका नहीं, नक्का, नक्का लेवल पे मीटिंग हुई है? कहते नहीं अभी नहीं। ਮੈਂ ਕਦੇ ਉੱਥੇ ਚੱਲਾਂਗੇ। ਮੈਂ ਕਿਹਾ ਨੱਕਾ ਹੁੰਦਾ ਜਦੋਂ ਕਿਆਰੇ 'ਚ ਪਾਣੀ ਛੱਡਣਾ, ਉਹ ਨੱਕਾ ਲਾਇਆ ਹੋਇਆ, ਉੱਥੋਂ ਪਤਾ ਲੱਗਦਾ ਕਿੰਨੇ ਘੰਟਿਆਂ 'ਚ ਝੋਨੇ ਵਾਲਾ ਕਿਆਰਾ ਭਰਦਾ। ਚੱਕ ਕੇ ਅੱਠ ਘੰਟੇ, ਉਹ ਵੀ ਦੋ ਘੰਟੇ ਬਾਅਦ ਕੱਟ ਲਾਤਾ, ਘੰਟੇ ਬਾਅਦ ਫੇਰ ਉਹ ਜਿਹੜਾ ਕਿਆਰਾ ਅੱਧਾ ਰਹਿ ਗਿਆ ਫੇਰ ਫੇਰ ਉਹਨੂੰ ਭਰਨਾ ਪਊਗਾ। ਮੈਂ ਕਿਹਾ ਤੁਹਾਨੂੰ ਤਾਂ ਪਤਾ ਹੀ ਨਹੀਂ ਯਾਰ, ਤੁਸੀਂ ਤਾਂ ਇੱਥੇ ਏਸੀਆਂ 'ਚ ਬੈਠੇ। ਕਹਿੰਦੇ ਕਿਆ? ਮੈਂ ਕਿਹਾ ਹੱਲ ਦੱਸਦਾ ਤੁਹਾਨੂੰ ਮੈਂ, ਤੁਸੀਂ ਗਿਆਰਾਂ ਘੰਟੇ ਦਿਓ ਲਗਾਤਾਰ ਲਗਾਤਾਰ। ਕੋਈ ਵੀ ਕਿਸਾਨ ਹੈ ਪਾਗਲ ਨਹੀਂ ਹੈਗਾ ਕਿ ਪੱਟਾਂ ਤੋੜ ਲੂ ਆਪਦੀਆਂ ਕਿ ਬਿਜਲੀ ਆਈ ਹੋਈ ਹੈ ਚਲੋ ਪੱਟਾਂ ਦੇ ਉੱਤੋਂ ਦੀ ਪਾਣੀ ਪਾ ਦਈਏ, ਪੋਚਣੀਆਂ ਤਾਂ ਉਸੇ ਨੂੰ ਪੈਣਗੀਆਂ। ਉਹ ਨੌ ਜਾਂ ਸਾਢੇ ਨੌ ਘੰਟਿਆਂ ਬਾਅਦ ਵੱਧ ਦਸ ਘੰਟੇ ਬਾਅਦ ਬੰਦ ਕਰ ਦਿਓ ਮੋਟਰ ਆਪਣੀ, ਅਗਲੇ ਦਿਨ ਫੇਰ ਗਿਆਰਾਂ ਦੇ ਦਿਓ। ਠੀਕ ਹੈ ਕਹਿੰਦੇ, ਅਗਲੇ ਦਿਨ ਫੇਰ ਗਿਆਰਾਂ ਦੇ ਦਿਓ। ਤਿੰਨ ਦਿਨਾਂ 'ਚ ਕਿੰਨੀ ਦਿਓਗੇ? ਤੀਹ ਘੰਟੇ। ਊਂ ਤਿੰਨ ਦਿਨਾਂ 'ਚ ਕਿੰਨੀ ਦਿੰਦੇ ਹੋ? ਚਾਰ ਦਿਨਾਂ 'ਚ ਬੱਤੀ ਘੰਟੇ, ਚਾਰ ਦਿਨਾਂ 'ਚ। ਮੈਂ ਕਿਹਾ ਤੁਸੀਂ ਚਾਰ ਦਿਨ ਬੱਤੀ ਘੰਟੇ ਦੇ ਬਜਾਏ ਤਿੰਨ ਦਿਨ 'ਚ ਤੇਤੀ ਦਿਓ। ਅਗਲੇ ਤਿੰਨ ਦਿਨ ਉਹ ਪਾਣੀ ਲਾਉਣਾ ਨਹੀਂ ਕਿਉਂਕਿ ਭਰ ਗਈ ਉਹਦੀ, ਉਹ ਉਹਨੇ ਕਿੱਧਰ ਪਾਣੀ ਸੁੱਟਣਾ? ਉਹ ਕਹਿੰਦਾ ਹਜੇ ਤਾਂ ਹਜੇ ਤਾਂ ਹੈਗਾ ਪਾਣੀ, ਲਾਉਣ ਦੀ ਲੋੜ ਨਹੀਂ। ਮੈਂ ਕਿਹਾ ਅਗਲੇ ਦਿਨ ਉਹਨੇ ਮੋਟਰ ਨਹੀਂ ਚਲਾਉਣੀ। ਟੋਟਲ ਹਫਤਾ ਲੱਗ ਗਿਆ। ਹਫਤੇ 'ਚ ਤੁਸੀਂ ਅੱਠ ਘੰਟੇ ਵਾਲੇ ਸਿਸਟਮ 'ਚ ਕਿੰਨੇ ਘੰਟੇ ਦਿੱਤੀ? ਅੱਠ ਸੱਤ ਛਪੰਜਾ, ਛਪੰਜਾ ਘੰਟੇ। ਮੈਂ ਤੁਹਾਨੂੰ ਕਹਿ ਰਿਹਾ ਤਿੰਨ ਦਿਨਾਂ 'ਚ ਤੇਤੀ ਦੇ ਦਿਓ, ਕਿੰਨੇ ਘੰਟੇ ਬਚ ਗਏ? ਤੇਈ ਘੰਟੇ ਬਿਜਲੀ ਬਚ ਗਈ ਜੀ। ਮੈਂ ਕਿਹਾ ਨਾਲੇ ਨਾਲੇ ਉਹ ਖੁਸ਼ ਵੀ ਯਾਰ ਮੈਨੂੰ ਬਾਰ-ਬਾਰ ਨਹੀਂ ਆਉਣਾ ਪੈਂਦਾ ਜਾਂ ਮੈਨੂੰ ਕੋਈ ਹੁਣ ਲਾਉਣਾ ਨਹੀਂ ਪੈਂਦਾ ਆਟੋਮੈਟਿਕ ਚਲਾਉਣ ਵਾਲਾ। ਕਹਿੰਦੇ ਠੀਕ ਹੈ ਜੀ। ਇਹੀ ਤਰੀਕਾ ਅਪਣਾਇਆ ਜਾਂਦੀ ਹੈ। ਫਿਰ ਹੁਣ ਆਪ ਬੰਦ ਕਰਕੇ ਆਉਂਦੇ ਹੋ ਨਾ, ਤੇ ਉਹੀ ਤਾਰਾਂ ਨੇ, ਉਹੀ ਜੈਂਪਰ ਨੇ, ਉਹੀ ਟਰਾਂਸਫਾਰਮਰ ਨੇ, ਉਹੀ ਗ੍ਰਿਡ ਨੇ, ਹੁਣ ਕਿਵੇਂ ਆਉਣ ਲੱਗੀ ਜੀ ਫਿਰ? ਉਹ ਪਹਿਲਾਂ ਵਾਲਿਆਂ ਦੀ ਨੀਅਤ ਸਾਫ਼ ਨਹੀਂ ਸੀ, ਨਾ ਨੀਤੀ ਸਾਫ਼ ਸੀ, ਨਾ ਨੀਅਤ ਸਾਫ਼ ਸੀ। ਸੋ ਬਿਜਲੀ ਦਾ ਕਰਤਾ ਜੀ।
ਆਹ ਦੇਖੋ ਵੀ ਤੁਸੀਂ ਕਿੰਨੇ ਸੋਹਣੇ ਤਰੀਕੇ ਦੇ ਨਾਲ ਪੰਜਾਬੀ ਭਾਸ਼ਾ 'ਚ ਸਮਝਾਤਾ ਵੀ ਜਿੱਥੇ ਬਿਜਲੀ ਦੀ ਬਚਤ ਹੋ ਸਕਦੀ ਹੈ ਤੇ ਕਿਹੜੇ ਤਰੀਕੇ ਦੇ ਨਾਲ ਹੋ ਸਕਦੀ ਹੈ। ਕਹਿੰਦੇ ਵੀ ਤੁਸੀਂ ਚਾਰ ਦਿਨਾਂ 'ਚ ਬੱਤੀ ਘੰਟੇ ਦਿੰਦੇ ਹੋ ਤੇ ਮੈਂ ਤੁਹਾਨੂੰ ਤਰੀਕਾ ਦੱਸਦਾ, ਫਿਰ ਤੁਸੀਂ ਤਿੰਨ ਦਿਨਾਂ 'ਚ ਤੇਤੀ ਘੰਟੇ ਬਿਜਲੀ ਦੇਣ ਲੱਗ ਜਾਓਗੇ। ਤੇ ਆਹ ਤੁਹਾਨੂੰ ਕਿਵੇਂ ਲੱਗਿਆ ਤਰੀਕਾ ਤੇ ਭਗਵੰਤ ਮਾਨ ਦਾ ਬਿਆਨ ਕਿਵੇਂ ਲੱਗਦਾ ਯਾਰ, ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰਕੇ ਕਰਿਓ ਸ਼ੇਅਰ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।